ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਸਾਡਾ ਹੱਕ! ਮਜ਼ਦੂਰ ਏਕਤਾ ਜਿੰਦਾਬਾਦ!
ਸਾਡੀ ਮੰਗ ਇਹੋ ਹੀ ਆ ਕਿ 25% ਦਾ ਜਿਹੜਾ ਇੱਕ ਵਾਧਾ ਕੀਤਾ ਜਾਵੇ। ਅਸੀਂ ਇਹ ਕਹਿੰਦੇ ਹਾਂ ਕਿ ਸਾਨੂੰ ਹਰਿਆਣੇ ਸਰਕਾਰ ਦੇ ਬਰਾਬਰ ਮਜ਼ਦੂਰੀਆਂ ਕੀਤੀਆਂ ਜਾਣ।
ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ!
ਸਾਡਾ ਜਿਹੜਾ ਸੰਘਰਸ਼ ਹੈ, ਆੜ੍ਹਤੀਆਂ ਦੀਆਂ ਮੰਗਾਂ ਵੱਖ ਨੇ, ਪੰਜ ਮੰਗਾਂ ਸਾਡੀਆਂ ਨੇ ਤੇ ਪੰਜ ਉਹਨਾਂ ਦੀਆਂ ਨੇ। 10 ਮੰਗਾਂ ਦੇ ਮੁੱਦੇ ਨੂੰ ਲੈ ਕੇ ਆਪਾਂ ਚੱਲੇ ਹਾਂ, ਸਾਂਝੀ ਹੜਤਾਲ ਹੈ।
ਪੰਜਾਬ ਭਰ ਦੇ ਵਿੱਚ ਅੱਜ ਜਿੰਨੀਆਂ ਵੀ ਮੰਡੀਆਂ ਹੈਗੀਆਂ ਨੇ, ਤਾਂ ਉਹਨਾਂ ਦੇ ਵਿੱਚ ਕਾਰੋਬਾਰ ਜਿਹੜਾ ਮਜ਼ਦੂਰਾਂ ਵੱਲੋਂ ਬੰਦ ਕਰ ਦਿੱਤਾ ਗਿਆ। ਹਾਲਾਂਕਿ ਅੱਜ ਤੋਂ ਜਿਹੜੀ ਆ ਸਰਕਾਰੀ ਖਰੀਦ ਵੀ ਸ਼ੁਰੂ ਹੋਣੀ ਸੀਗੀ, ਲੇਕਿਨ ਹੜਤਾਲ ਕਰਕੇ ਉਹ ਵੀ ਜਿਹੜੀ ਆ ਲੇਟ ਕਰ ਦਿੱਤੀ ਗਈ ਆ। ਤਾਂ ਕੀ ਕੁਝ ਖਾਸ ਮੰਗਾਂ ਜਿਹੜੀਆਂ ਹੈਗੀਆਂ ਨੇ, ਸਾਡੇ ਨਾਲ ਇੱਥੋਂ ਦੇ ਜਿਹੜੇ ਸਕੱਤਰ ਸਾਹਿਬਾਨ ਹੈਗੇ ਨੇ, ਉਹ ਮੌਜੂਦ ਹੈਗੇ ਨੇ। ਸਭ ਤੋਂ ਪਹਿਲਾਂ ਜੀ, ਅੱਜ ਪੂਰੇ ਪੰਜਾਬ ਭਰ ਦੇ ਵਿੱਚ ਮੰਡੀਆਂ ਬੰਦ ਕੀਤੀਆਂ ਗਈਆਂ।
ਹਾਂਜੀ, ਸਾਰੇ ਪੰਜਾਬ ਭਰ ਦੇ ਵਿੱਚ ਮੰਡੀਆਂ ਬੰਦ ਹੈ ਜੀ। ਮੈਂ ਕਪੂਰ ਸਿੰਘ, ਆਪਣਾ ਜਨਰਲ ਸਕੱਤਰ ਪੰਜਾਬ। ਸਾਰੇ ਪੰਜਾਬ ਦੀਆਂ ਮੰਡੀਆਂ ਅੱਜ ਸਾਡੀਆਂ ਜਿਹੜੀਆਂ ਉਹ ਬੰਦ ਨੇ। ਸਾਡੀਆਂ ਜਿਹੜੀਆਂ ਮੰਗਾਂ ਨੇ, ਵਾਰ-ਵਾਰ ਸਰਕਾਰਾਂ ਦੇ ਆਉਣ ਦੇ ਨਾਲ ਸਾਡੇ ਮਤਲਬ ਕਿ ਮਾੜੇ ਮੋਟੇ ਇੰਡੈਕਸ ਨਾਲ ਸਾਨੂੰ ਜੋੜਿਆ ਗਿਆ। ਇੰਡੈਕਸ ਦੇ ਜੋੜਨ ਦੇ ਨਾਲ ਨਾਲ ਸਾਡੇ 2, 4, 5 ਪੈਸੇ ਵਧਾਉਂਦੇ ਆ ਸਰਕਾਰ। ਜਿਹਦੇ 'ਚ 2011 ਵਿੱਚ ਅਕਾਲੀ ਸਰਕਾਰ ਦੇ ਵੇਲੇ ਬਾਦਲ ਸਾਹਿਬ ਨੇ ਸਾਡਾ 25% ਦਾ ਵਾਧਾ ਜਿਹੜਾ ਕੀਤਾ ਸੀਗਾ, ਤੇ ਸਾਡੀ ਉਦੋਂ ਦੀ ਇਹ ਮੰਗ ਚੱਲੀ ਆ ਰਹੀ ਆ ਕਿ 25% ਦਾ ਵਾਧਾ ਜਿਹੜਾ ਸਾਨੂੰ ਅੱਜ 13 ਸਾਲ ਹੋ ਗਏ ਆ, 13 ਸਾਲਾਂ ਦੇ ਬਾਅਦ ਅੱਜ 25% ਦਾ ਵਾਧਾ ਸਾਡਾ ਕੀਤਾ ਜਾਵੇ। ਅਸੀਂ 2 ਸਾਲ ਤੋਂ ਉੱਪਰੋਂ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਅਸੀਂ ਸਮਝਦੇ ਹਾਂ ਕਿ ਆਮ ਆਦਮੀ ਦੀ ਸਰਕਾਰ ਬਣੀ ਆ ਤੇ ਇਹ ਸਾਨੂੰ ਆਮ ਆਦਮੀ ਅਸੀਂ ਲੋਕ ਹੀ ਆ ਤੇ ਇਹਦਾ ਸਾਡਾ ਮਸਲਾ ਜਿਹੜਾ ਹੱਲ ਹੋਏਗਾ।
ਇਸ ਵਾਰੀ ਤੁਹਾਡੀ ਕੀ ਮੰਗ ਹੈਗੀ ਆ? ਪਹਿਲਾਂ ਤਾਂ ਆਪਣੀ ਮੰਗ ਦੱਸੋ ਕਿ ਸਰਕਾਰ ਤੋਂ ਕੀ ਮੰਗ ਕਰਦੇ?
ਸਾਡੀ ਮੰਗ ਇਹੋ ਹੀ ਆ ਕਿ 25% ਦਾ ਜਿਹੜਾ ਇੱਕ ਵਾਧਾ ਕੀਤਾ ਜਾਵੇ। ਇੱਕ ਸਾਡੇ ਜਿਹੜੀਆਂ ਸਾਡੇ ਦੂਜੇ ਸੂਬੇ ਨਾਲ ਦੇ, ਉਹਨਾਂ ਦੇ ਵਿੱਚ ਸਾਡੀਆਂ ਮਜ਼ਦੂਰੀਆਂ 'ਚ ਫਰਕ ਬੜਾ। ਉਹਨਾਂ ਦੇ 2 ਰੁਪਏ 70 ਪੈਸੇ ਮਜ਼ਦੂਰੀ ਜਿਹੜੀ ਹੈ ਸਾਡੇ ਕਣਕ 'ਚ ਵੱਧ ਆ, 1 ਰੁਪਏ ਕਿੰਨੇ ਪੈਸੇ ਝੋਨੇ 'ਚ ਵੱਧ ਆ। ਤੇ ਉਹ ਸਰਕਾਰ ਜਿਹੜੀ ਲੋਡਿੰਗ ਹੈ, ਉੱਥੇ 3.25 ਰੁਪਏ ਆ, ਸਾਨੂੰ ਇੱਥੇ 1 ਰੁਪਇਆ 70 ਪੈਸੇ ਜਾਂ 80 ਪੈਸੇ ਲੋਡਿੰਗ ਦਿੱਤੀ ਜਾਂਦੀ ਆ। ਤੇ ਮਜ਼ਦੂਰੀ ਜਿਹੜੀ ਆ ਉਹ ਸਾਡੀ 2-3 ਰੁਪਏ ਤੋਂ ਘੱਟ ਆ। ਅਸੀਂ ਇਹ ਕਹਿੰਦੇ ਹਾਂ ਕਿ ਸਾਨੂੰ ਹਰਿਆਣੇ ਸਰਕਾਰ ਦੇ ਬਰਾਬਰ ਮਜ਼ਦੂਰੀਆਂ ਕੀਤੀਆਂ ਜਾਣ। ਹਾਂ।
ਦੇ ਨਾਲ ਖਾਸ ਤੌਰ ਦੇ ਉੱਤੇ ਜੇਕਰ ਗੱਲ ਕਰ ਲਈਏ ਕਿ ਜਿਹੜੇ ਆਪਣੇ ਮਜ਼ਦੂਰ ਭਰਾ ਹੈਗੇ ਨੇ ਜਾਂ ਜਿੰਨੇ ਵੀ ਨੇ, ਤਾਂ ਅੱਜ ਇਹਨਾਂ ਦੀ ਹੜਤਾਲ ਆ, ਤਾਂ ਆੜ੍ਹਤੀਆਂ ਦੀ ਵੀ ਵਿੱਚੇ ਨਾਲ ਹੀ ਹੈਗੀ ਆ ਹੜਤਾਲ।
ਵੇਖੋ ਜੀ, ਸਾਡਾ ਜਿਹੜਾ ਸੰਘਰਸ਼ ਹੈ, ਆੜ੍ਹਤੀਆਂ ਦੀਆਂ ਮੰਗਾਂ ਵੱਖ ਨੇ, ਪੰਜ ਮੰਗਾਂ ਸਾਡੀਆਂ ਨੇ ਤੇ ਪੰਜ ਉਹਨਾਂ ਦੀਆਂ ਨੇ। 10 ਮੰਗਾਂ ਦੇ ਮੁੱਦੇ ਨੂੰ ਲੈ ਕੇ ਆਪਾਂ ਚੱਲੇ ਹਾਂ, ਸਾਂਝੀ ਹੜਤਾਲ ਹੈ। ਸਾਰਾ ਪੰਜਾਬ ਸਾਡਾ ਬੰਦ ਪਿਆ ਵਾ। ਬਹੁਤ ਤਗੜਾ, ਮਤਲਬ ਕਿ ਕਿਸੇ ਮੰਡੀ 'ਚ ਮੈਂ ਸਕੱਤਰ ਹੋਣ ਦੇ ਨਾਤੇ ਮੈਨੂੰ ਹਰ ਮੰਡੀ ਦੀ ਰਿਪੋਰਟ ਹੈ। ਰਿਪੋਰਟ ਦੇ ਵਿੱਚ ਕੋਈ ਵੀ ਮੰਡੀ ਅੱਜ ਤੱਕ ਸਾਡੇ 1 ਕਿਲੋ ਦਾਣੇ ਦੀ ਕਿਸੇ ਲੱਥੇ ਨਾ ਜ਼ਿਮੀਂਦਾਰ ਕੋਲ ਲਿਆਇਆ, ਨਾ ਹੀ ਜ਼ਿਮੀਂਦਾਰ ਨੂੰ ਪਹਿਲੇ ਚੈਲੰਜ ਕੀਤਾ ਕਿ ਖਰਾਬ ਨਾ ਹੋਇਓ। ਸਾਡੀ ਹੜਤਾਲ ਅਣਮਿੱਥੇ ਸਮੇਂ ਦੀ ਹੜਤਾਲ ਹੈ ਤੇ ਅਸੀਂ ਅਣਮਿੱਥੇ ਸਮੇਂ ਜਿੰਨੇ ਚਿਰ ਸਾਡੇ ਮਸਲੇ ਨਹੀਂ ਹੱਲ ਹੁੰਦੇ, ਅਸੀਂ ਹੜਤਾਲ ਨਹੀਂ ਖੋਲ੍ਹਣੀ।
ਤਾਂ ਇਸ ਦੇ ਨਾਲ ਨਾਲ ਜਿਹੜੇ ਆਪਣੇ ਮਜ਼ਦੂਰ ਭਰਾ ਹੈਗੇ ਨੇ, ਖਾਸ ਤੌਰ ਤੇ ਮੰਡੀਆਂ ਦੇ ਵਿੱਚ ਇਹਨਾਂ ਦਾ ਕੀ ਅਹਿਮ ਰੋਲ ਹੁੰਦਾ?
ਦੇਖੋ ਜੀ, ਜਿਹੜੇ ਸਾਡੀਆਂ ਮੰਡੀਆਂ 'ਚ ਕੰਮ ਕਰਦੇ ਆ, ਕੋਈ ਬਿਹਾਰੀ ਲੋਕ ਨੇ, ਬਾਹਰ ਦੇ ਆਉਂਦੇ ਆ, ਉਹ ਤੁਸੀਂ ਹਿਸਾਬ ਲਾਓਗੇ ਹਜ਼ਾਰ ਹਜ਼ਾਰ, 1500-1500 ਰੁਪਈਆ ਖਰਚ ਕੇ ਇੱਥੇ ਆਉਂਦੇ ਆ। ਜਾਂ ਅੱਜ ਮਜ਼ਦੂਰੀ ਜਿਹੜੀ ਆ ਉਹ ਬਾਹਰਲੇ ਸੂਬੇ 'ਚ ਜ਼ਿਆਦਾ ਆ, ਇੱਥੇ ਘੱਟ ਹੈ। ਸਾਡੇ ਜਿੰਨੇ ਵੀ ਬਾਹਰਲੇ ਮਜ਼ਦੂਰ ਆ, ਸਾਰੇ ਹਰਿਆਣੇ ਨੂੰ ਮੂੰਹ ਕਰਦੇ ਆ, ਸਾਨੂੰ ਇੱਥੇ ਲੇਬਰ ਦੀ ਸ਼ਾਰਟ ਆ ਰਹੀ ਹੈ। ਇਸ ਕਰਕੇ ਉਹ ਸ਼ਾਰਟੇਜ ਦੀ ਖਾਤਰ ਇਹੀ ਕਹਿੰਦੇ ਆ ਕਿ ਇੱਕ ਤਾਂ ਮਜ਼ਦੂਰੀ ਮਜ਼ਦੂਰਾਂ ਨੂੰ ਮਤਲਬ ਕਿ ਇਹਨਾਂ ਦੇ ਬੱਚਿਆਂ ਦਾ ਪਾਲਣ ਪੋਸ਼ਣ ਬਹੁਤ ਮਾੜਾ ਹੋਇਆ, ਇੱਕ ਇਹਨਾਂ ਦੀ ਮਜ਼ਦੂਰੀ ਵਧੇ ਤੇ ਇੱਕ ਇਹਨਾਂ ਦੇ ਜਿਹੜੇ ਲੇਬਰ ਹੈ ਉਹ ਸਾਨੂੰ ਇੱਥੇ ਆ ਸਕੇ, ਕਿਉਂਕਿ ਲੇਬਰ ਜਿਹੜੀ ਉਹ ਬਾਹਰਲੇ ਸੂਬੇ ਨੂੰ ਜਾਂਦੀ ਹੈ ਤੇ ਇਸ ਕਰਕੇ ਸਾਨੂੰ ਲੇਬਰ ਦੀ ਸ਼ਾਰਟ ਆ ਰਹੀ ਆ। ਹਾਂ।
ਆਸ ਕਰਦੇ ਹੋ ਕਿ ਸਰਕਾਰ ਤੁਹਾਡੀ ਇਹ ਗੱਲਾਂ ਮੰਨੇਗੀ ਤਾਂ ਜਿੰਨੀ ਦੇਰ ਤੱਕ ਮੰਗ ਨਹੀਂ ਪੂਰੀ ਹੁੰਦੀ ਤਾਂ ਇਸੇ ਤਰੀਕੇ ਨਾਲ ਹੜਤਾਲ ਚੱਲੇਗੀ?
ਵੇਖੋ ਜੀ, ਹੜਤਾਲ ਕਰਨਾ ਤਾਂ ਸਾਡਾ ਕੋਈ ਮੁੱਦਾ ਨਹੀਂ, ਕਿਉਂਕਿ ਅਸੀਂ ਰੋਜ਼ ਕਮਾਉਣਾ ਤੇ ਰੋਜ਼ ਖਾਣਾ। ਇਹਦੇ ਵਿੱਚ ਅਸੀਂ ਹੜਤਾਲ ਜੇ ਕਰ ਬਹਿੰਦੇ ਆ ਤੇ ਸਾਡਾ ਤੇ ਨੁਕਸਾਨ ਹੈ, ਨੁਕਸਾਨ ਹੁੰਦਾ ਵਾ। ਲੇਕਿਨ ਇਹਦੇ ਵਿੱਚ ਇਹ ਨਹੀਂ ਗੱਲ ਕਿ ਅਸੀਂ ਹੜਤਾਲ ਜ਼ਰੂਰੀ ਕਰਨੀ ਆ। ਹੜਤਾਲ ਕਰਕੇ ਅਸੀਂ ਰਾਜੀ ਨਹੀਂ, ਪਰ ਅਸੀਂ ਮਜਬੂਰ ਹੋ ਕੇ ਹੜਤਾਲ ਕੀਤੀ ਹੈ।
ਤਾਂ ਇਹ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਆਪਣੀਆਂ ਵੱਖ-ਵੱਖ ਮੰਗਾਵਾਂ ਨੂੰ ਲੈ ਕੇ, ਮੰਗਾਂ ਲੈ ਕੇ ਜੋ ਅੱਜ ਜਿੰਨੇ ਵੀ ਇਹ ਜੋ ਮਜ਼ਦੂਰ ਹੈਗੇ ਨੇ ਜਾਂ ਆਪਾਂ ਆੜ੍ਹਤੀਆਂ ਦੀ ਗੱਲ ਕਰ ਲਈਏ ਤਾਂ ਪੰਜ ਮੰਗਾਂ ਉਹਨਾਂ ਦੀਆਂ ਨੇ ਤਾਂ ਪੰਜ ਜਿਹੜੀਆਂ ਨੇ ਮਜ਼ਦੂਰਾਂ ਦੀਆਂ ਨੇ। ਤਾਂ ਆਪਣੇ ਰੇਟ ਨੂੰ ਲੈ ਕੇ ਤੇ ਦੂਜਾ ਜਿਹੜੀ ਲੇਬਰ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਜਿਹੜਾ ਇਹਨਾਂ ਵੱਲੋਂ ਹੜਤਾਲ ਜਿਹੜੀ ਅੱਜ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਪੂਰੇ ਮੰਡੀ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਕੰਮ ਜੋ ਖਾਸ ਤੌਰ ਦੇ ਉੱਤੇ ਜਿਹੜਾ ਕੰਮ, ਜਿੰਨਾ ਵੀ ਕੰਮ ਸੀਗਾ ਪੰਜਾਬ ਭਰ ਦੇ ਵਿੱਚ ਮੰਡੀਆਂ ਦਾ, ਰੋਕ ਦਿੱਤਾ ਗਿਆ। ਤਾਂ ਆਸ ਕਰ ਰਹੇ ਨੇ ਕਿ ਆਮ ਆਦਮੀ ਦੀ ਸਰਕਾਰ ਜਿਹੜੀ ਹੈਗੀ ਆ ਉਹ ਜ਼ਰੂਰ ਇਹਨਾਂ ਦੀ ਜਿਹੜੀ ਆ ਮੰਗ ਸੁਣੇਗੀ, ਕਿਉਂਕਿ ਸਮੇਂ-ਸਮੇਂ ਸਿਰ ਦੀਆਂ ਰਹਿੰਦੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਵੱਲੋਂ, ਪਹਿਲੀਆਂ ਸਰਕਾਰਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਇਹਨਾਂ ਦੀ ਮੰਗ ਨਾ ਮੰਨਣ ਕਰਕੇ ਜਿਹੜਾ ਅੱਜ ਇਹਨਾਂ ਦੇ ਮਨਾਂ ਦੇ ਵਿੱਚ ਰੋਸ਼ ਹੈਗਾ, ਤਾਂ ਭਗਵੰਤ ਮਾਨ ਸਰਕਾਰ ਤੋਂ ਇਹ ਅਪੀਲ ਕਰ ਰਹੇ ਨੇ ਕਿ ਸਾਡੀ ਮੰਗ ਜ਼ਰੂਰ ਸੁਣੋ। ਤਾਂ ਉੱਥੇ ਤੁਹਾਡੇ ਨਾਲ ਮੰਡੀ ਦੀ ਤਸਵੀਰ ਸਾਂਝੀ ਕਰ ਦਿੰਦੇ ਆ। ਤੁਸੀਂ ਵੇਖ ਸਕਦੇ ਹੋ ਪੂਰੀ ਮੰਡੀ ਅੱਜ ਦੇ ਦਿਨ ਬਿਲਕੁਲ ਖਾਲੀ ਪਈ ਆ। ਹਾਲਾਂਕਿ ਅੱਜ ਤੋਂ ਜਿਹੜੀ ਆ ਸਰਕਾਰੀ ਖਰੀਦ ਵੀ ਸ਼ੁਰੂ ਹੋਣੀ ਸੀਗੀ, ਲੇਕਿਨ ਮਜ਼ਦੂਰਾਂ ਦੀ ਇਸ ਹੜਤਾਲ ਨੂੰ ਲੈ ਕੇ ਇਹ ਜੋ ਖਰੀਦ ਰੋਕ ਦਿੱਤੀ ਗਈ ਆ। ਤਾਂ ਪੂਰਨ ਤੌਰ ਦੇ ਉੱਤੇ ਜਿਹੜੀ ਮੰਡੀ ਬਿਲਕੁਲ ਬੰਦ, ਕੋਈ ਵੀ ਕੰਮ ਜੋ ਮੰਡੀ ਦੇ ਵਿੱਚ ਨਹੀਂ ਹੋ ਰਿਹਾ। ਤਾਂ ਉੱਥੇ ਜਿੰਨੇ ਵੀ ਲੇਬਰ ਹੈਗੀ ਆ, ਜਿੰਨੇ ਵੀ ਜੋ ਕਹਿ ਸਕਦੇ ਆ ਮਜ਼ਦੂਰ ਹੈਗੇ ਆ, ਉਹਨਾਂ ਵੱਲੋਂ ਅੱਜ ਹੜਤਾਲ ਲਗਾਤਾਰ ਅਣਮਿੱਥੇ ਸਮੇਂ ਵਾਸਤੇ ਕਰ ਦਿੱਤੀ ਗਈ ਹੈ। ਤਾਂ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਡੀ ਜਿਹੜੀ ਆ ਸੁਣਵਾਈ ਜਲਦ ਤੋਂ ਜਲਦ ਉਹ ਕੀਤੀ ਜਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।